ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਹਲਕਾ ਸ਼ਾਹਕੋਟ ਦੇ ਲੋਹੀਆਂ ਬਲਾਕ ਦੇ ਪਿੰਡ ਗੱਟਾ ਮੁੰਡੀ ਕਾਸੂ ਧੱਕਾ ਬਸਤੀ ਦੇ ਬੰਨ ਤੇ। ਦੋਸਤੋ, ਸੰਤ ਬਾਬਾ ਹੰਸਰਾਜ ਜੀ ਡੇਰਾ ਸੱਚਖੰਡ ਵਾਸੀ ਪੰਡਵਾ ਦੇ ਗੱਦੀ ਨਸ਼ੀਨ ਸਾਈਂ ਸੰਤ ਮਹਿੰਦਰਪਾਲ ਜੀ ਉਹ ਅਚੇਚਾ ਤੌਰ ਤੇ ਪਹੁੰਚੇ ਨੇ, ਖਾਣਾ ਪਾਣੀ ਸਭ ਕੁਝ ਲੈ ਕੇ ਆਏ ਨੇ। ਧੱਕਾ ਬਸਤੀ ਦੇ ਜਿਹੜੇ ਪਰਿਵਾਰਾਂ ਪਰਿਵਾਰਾਂ ਦੇ ਨਾਲ ਸੰਤਾਂ ਨਾਲ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਸੰਤ ਆਪ ਉੱਥੋਂ ਜਾ ਕੇ ਆਏ ਨੇ, ਉੱਥੇ ਜਿਹੜੇ ਪਰਿਵਾਰ ਬੈਠੇ ਨੇ ਉਹਨਾਂ ਤੱਕ ਵੀ ਪਹੁੰਚ ਕੀਤੀ ਸੰਤਾਂ ਨੇ, ਉਹਨਾਂ ਲਈ ਲੰਗਰ ਪ੍ਰਸ਼ਾਦਾ, ਦਾਲ ਪਾਣੀ ਸਭ ਕੁਝ ਲੈ ਕੇ ਆਏ ਨੇ ਤੇ ਫੌਜ ਦੀ ਟੁਕੜੀ ਸੰਤਾਂ ਨੂੰ ਉੱਥੋਂ ਤੱਕ ਲੈ ਕੇ ਗਈ। ਇਹ ਪੰਜਾਬ ਦੀ ਇਹ ਜਿੱਥੇ ਤਰਾਸਦੀ ਹੈ, ਉੱਥੇ ਖੁਸ਼ਕਿਸਮਤੀ ਇਹ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸੰਤ ਫਕੀਰਾਂ ਦੀ ਧਰਤੀ ਹੈ। ਬਾਬਾ ਜੀ ਆਪਣੀ ਸਮੁੱਚੀ ਸੰਗਤ ਦੇ ਨਾਲ ਇਹਨਾਂ ਹੜ੍ਹ ਪੀੜਤ ਪਰਿਵਾਰਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਸਨ। ਅਸੀਂ ਅਹ, ਕੋਸ਼ਿਸ਼ ਕਰਦੇ ਬਾਬਾ ਜੀ ਨਾਲ। ਬਾਬਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਅਸੀਂ Khabarsar YouTube channel ਹੈ ਸਾਡਾ, ਤੇ ਜਿਸ ਤਰ੍ਹਾਂ ਤੁਸੀਂ ਪਰਿਵਾਰਾਂ ਤੱਕ ਪਹੁੰਚ ਕੀਤੀ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੀ ਜੋ ਇਹਨਾਂ ਪਰਿਵਾਰਾਂ ਪ੍ਰਤੀ ਸ਼ਰਧਾ ਵਾ, ਜੋ ਇਹਨਾਂ ਪਰਿਵਾਰਾਂ ਪ੍ਰਤੀ ਤੁਹਾਡੇ ਹਿਰਦੇ ਵਿੱਚ ਪਿਆਰ ਹੈ, ਅਸੀਂ ਸੋ- ਚਾਹੁੰਦੇ ਹਾਂ ਕਿ ਤੁਸੀਂ ਦੋ ਸ਼ਬਦ ਜ਼ਰੂਰ ਬੋਲੋ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਫਗਵਾੜੇ ਦੇ ਨਜ਼ਦੀਕ ਹੈ, ਜਿੱਥੇ ਕਿ ਸਤਿਗੁਰੂ ਬਾਬਾ ਹੰਸਰਾਜ ਜੀ ਨੇ ਦਾਸ ਨੂੰ ਕਿਹਾ, ਕਿਉਂਕਿ ਸਭ ਤੋਂ ਵੱਡਾ ਪ੍ਰਮਾਤਮਾ ਹੈ, ਇਹ ਕੁਦਰਤ ਦੇ ਕੰਮ ਹੈ ਬੰਦਿਆਂ ਦੇ ਕੰਮ ਨਹੀਂ, ਡਰਨਾ ਚਾਹੀਦਾ ਕੁਦਰਤ ਤੋਂ।
ਜੀ,
ਜੋ ਪ੍ਰਮਾਤਮਾ ਨੇ ਕਾਰਜ ਕੀਤੇ ਆ, ਇੱਕ ਥਾਂ ਨਹੀਂ, ਪੂਰੇ ਪੰਜਾਬ ਵਿੱਚ ਹੜ੍ਹ ਪੀੜਤਾਂ ਵਿੱਚ ਬਹੁਤ ਨੁਕਸਾਨ ਹੋ ਗਿਆ, ਵਿਦੇਸ਼ਾਂ ਵਿੱਚ ਵੀ।
ਬਿਲਕੁਲ ਜੀ,
ਤੇ ਸਤਿਗੁਰਾਂ ਨੇ ਕਿਹਾ ਦੋ ਤਰੀਕ ਤੋਂ ਇੱਕੀ ਤਰੀਕ ਤੱਕ ਪ੍ਰਮਾਤਮਾ ਦੇ ਚਰਨਾਂ ਪ੍ਰੇ ਕਰਨੀ, ਖੰਡ ਪਾਠਾਂ ਦੀ ਲੜੀ, ਲੰਗਰ ਭੰਡਾਰੇ ਸ਼ੁਰੂ ਕਰ ਦਿੱਤੇ ਗਏ ਦੋ ਤਰੀਕ ਤੋਂ। ਔਰ ਨੈਟ ਤੇ ਮੈਂ ਬਹੁਤ ਪਾਤਾ ਹੈ, ਜਿੱਥੇ ਲੋੜ ਆ ਹੜ੍ਹ ਪੀੜਤਾਂ ਵਿੱਚ ਉੱਥੇ ਲੰਗਰ ਭੰਡਾਰਾ ਡੇਰੇ ਬਣਾ ਕੇ, ਸੁੱਕਾ ਨਹੀਂ, ਸੁੱਕਾ ਦਾ ਬਣਦਾ ਨਹੀਂ, ਬਣਾ ਕੇ ਲੰਗਰ ਦਿੱਤਾ ਜਾਵੇਗਾ। ਅੱਜ ਮੇਰੇ ਨਾਲ ਮੇਰਾ ਸੈਕਟਰੀ ਬਾਲ ਕਿਸ਼ਨ ਜੀ, ਦਾਤਾ ਮੇਰੇ ਮੂਵੀ ਕਰਨ ਦੀਪੂ ਜੀ, ਹਰੀਪਾਲ ਜੀ ਹੀਰਾ, ਸੋਨੂ ਜੀ, ਤਰਸੇਮ ਲਾਲ ਹਲਵਾਈ ਸਾਹਿਬ, ਮੇਰੇ ਬੇਟੇ ਪੱਪੂ ਜੀ, ਅਸੀਂ ਬਾਰਾਂ ਬੰਦਿਆਂ ਦੀ ਟੀਮ ਟੋਲਦੇ ਟੋਲਦੇ ਇੱਥੇ ਤੱਕ ਕੀਤੀ ਹੈ। ਦੋ ਮੁੰਡਿਆਂ ਨੇ ਬੜਾ ਪਰਉਪਕਾਰ ਕੀਤਾ ਹੈ।
ਜੀ।
ਸਾਨੂੰ ਦੱਸਿਆ ਵੀ ਉੱਥੇ ਬੰਨ ਤੇ ਬੇਅੰਤ ਲੋਕ ਬੈਠੇ ਆ।
ਜੀ।
ਇੱਥੇ ਆਇਆ, ਆ ਕੇ ਮਨ ਰੋਂਦਾ ਹੈ, ਦੁਖੀਆਂ ਦਾ ਦਰਦ ਦੇਖ ਨਹੀਂ ਹੁੰਦਾ ਹੈ।
ਜੀ
ਅਸੀਂ ਤਾਂ ਸੌਖੇ ਬੈਠੇ ਆ, ਪਰ ਇੱਥੇ ਦੇਖਿਆ ਫੌਜੀ ਭਰਾ ਕਿਸ਼ਤੀ ਦੇ ਵਿੱਚ ਇਹਨਾਂ ਲੋਕਾਂ ਲਈ ਮੈਂ ਸੱਤ ਅੱਠ ਸੌ ਬੰਦੇ ਦਾ ਲੰਗਰ ਲੈ ਕੇ ਆਇਆ। ਕੱਲ ਨੂੰ ਵੱਧ ਤੋਂ ਵੱਧ ਲਿਆਵਾਂਗੇ ਅਸੀਂ। ਕੱਲ ਵੀ ਮੈਂ ਇੱਥੇ ਆ ਰਿਹਾ, ਜਦੋਂ ਤੁਸੀਂ ਕਹੋਗੇ ਉਦੋਂ ਅਸੀਂ ਆਵਾਂਗੇ। ਪਰ ਇਹ ਕਿਸ਼ਤੀ ਵਿੱਚ ਜਾ ਕੇ ਉਹ ਜਿਹੜੇ ਡੁੱਬ ਗਏ ਲੋਕ, ਜਿਨ੍ਹਾਂ ਦੇ ਘਰ ਡੁੱਬ ਗਏ, ਉਹਨਾਂ ਲੋਕਾਂ ਦੇ ਲੋਕਾਂ ਨੂੰ ਕੱਢ ਕੇ ਲਿਆਉਣ ਵਾਲੇ ਫੌਜੀ ਭਰਾ ਇਹ ਗੌਰਮੈਂਟ ਦਾ ਬੜਾ ਸਹਿਯੋਗ ਹੈ।
ਜੀ,
ਦਸ ਇਹ ਕਿਸ਼ਤੀ ਦੇ ਵਿੱਚ ਬੈਠ ਕਰਕੇ ਜਿੱਥੇ ਦਸ ਗਿਆਰਾਂ ਗਿਆਰਾਂ ਫੁੱਟ ਪਾਣੀ ਹੈ, ਬਿਨਾਂ ਸੇਵਾਦਾਰ ਜਾ ਕੇ ਉੱਥੇ ਜਿਹੜੇ ਪਿੰਡ ਫਸੇ ਆ ਉਹਨਾਂ ਨੂੰ ਅਸੀਂ ਲੰਗਰ ਭੰਡਾਰਾ, ਜਿੱਦਾਂ ਦਾਲ, ਚੌਲ, ਫੁਲਕੇ, ਬਿਸਕੁਟ ਤੇ ਪਾਣੀ ਦੇ ਕੇ ਆਏ ਆ। ਮੈਂ ਜਾ ਕੇ ਆਇਆ, ਦੇਖ ਕੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸਾਂ ਆ, ਦਾਤਾ ਬਖਸ਼ ਦੇ, ਇਹ ਪੰਬੀਆਂ ਬਰਾਲੀਆਂ ਤੇਰੀਆਂ ਆ। ਪਰ ਅਸੀਂ ਲੋਕ ਕਹਿੰਦੇ ਰੱਬ ਦੇਖਿਆ, ਹੁਣ ਪਤਾ ਲੱਗਦਾ ਵੀ ਰੱਬ ਕੀ ਚੀਜ਼ ਹੈ, ਰੱਬ ਕੀ ਕੁਛ ਕਰ ਸਕਦਾ ਹੈ। ਅਸੀਂ ਸਾਧੂਆਂ ਦੀ ਨਿੰਦਿਆ, ਦਾਸ ਸੰਗਤਾਂ ਦਾ ਦਾਸ, ਡੇਰੇ ਦਾ ਝਾੜੂ ਬਰਦਾਰ ਨੌਕਰ ਹੋਣ ਦੇ ਨਾਤੇ ਅੱਜ ਮੈਂ ਦੇਖਿਆ ਕਿੰਨੇ ਕਿੰਨੇ ਪਾਣੀ ਵਿੱਚ ਵਿਚਾਰੇ ਕੱਢ ਕੇ ਲਿਆਉਂਦੇ ਆ ਲੋਕਾਂ ਨੂੰ। ਲੋਕ ਕਿੰਨੇ ਦੁਖੀ ਆ। ਇਹ ਦੱਸਦੇ ਨੇ ਸੱਤ ਤੋਂ ਅੱਠ ਸੌ ਖੇਤ ਜਿਹੜਾ ਝੋਨੇ ਦਾ ਸੀ ਡੁੱਬ ਗਿਆ, ਕਿੰਨਾ ਨੁਕਸਾਨ ਹੋ ਗਿਆ।
ਬਾਬਾ ਜੀ, ਬਾਬਾ ਜੀ, ਤੁਸੀਂ ਹੁਣ ਉੱਥੇ ਮੌਕੇ ਤੇ ਜਾ ਕੇ ਆਏ ਹੋ, ਹਜੇ ਤੱਕ ਤੁਹਾਡੇ ਹਿਸਾਬ ਦੇ ਨਾਲ ਕਿੰਨੇ ਕੁ ਪਰਿਵਾਰ ਨੇ ਜਿਹੜੇ ਉੱਥੇ ਹਜੇ ਤੱਕ ਫਸੇ ਪਏ ਨੇ?
ਅਸੀਂ ਆ ਕਈਆਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਬੜੀ ਬੜੀ ਦੂਰ, ਮੈਨੂੰ ਤਾਂ ਪਤਾ ਨਹੀਂ ਲੱਗਾ, ਪਰ ਉੱਥੇ ਲੋਕ ਬਹੁਤ ਆ ਹਜੇ। ਇਹ ਫੌਜੀ ਸਾਹਿਬ ਵਿਚਾਰੇ ਲਈ ਆਉਂਦੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਵੀ ਤੁਹਾਡੇ ਸ਼ਾਬਾਸ਼ ਏ, ਉਹਨਾਂ ਵਿਚਾਰਿਆਂ ਨੂੰ ਜਲਦੀ ਤੋਂ ਜਲਦੀ ਆਪਾਂ ਲੈ ਕੇ ਆਉਣਾ ਆ ਤੇ ਸੁੱਖ ਦੀ ਨੀਂਦ ਸੌਣ। ਤੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ, ਜਿਹੜਾ ਇਹ ਮੀਡੀਆ ਤੁਸੀਂ ਲੋਕਾਂ ਤੱਕ ਗੱਲ ਪਹੁੰਚਾਉਂਦੇ ਆ ਇੰਨਾ ਕੁਝ ਬੋਲਦੇ ਹੋਏ ਹਰ ਰੋਜ਼ ਸਤਸੰਗ ਕਰੀਦਾ, ਪਰ ਇੱਥੇ ਬੋਲਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਮਨ ਦੁਖੀ ਹੈ, ਹਿਰਦਾ ਦੁਖੀ ਹੈ।
ਜੀ।
ਕੁਦਰਤ ਦੇ ਮੂਹਰੇ ਜ਼ੋਰ ਨਹੀਂ ਕਿਸੇ ਦਾ ਹੈਗਾ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਾ ਲੰਗਰ ਜਿਹੜਾ ਹੋਰ ਵਰਤਾ ਦਿਓ ਜੀ, ਆਪਾਂ ਚੱਲੀਏ।
ਬਹੁਤ ਬਹੁਤ ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ ਇਹ ਸੰਤ ਮਹਿੰਦਰਪਾਲ ਜੀ, ਜਿਹੜੇ ਸੱਚਖੰਡ ਵਾਸੀ ਸੰਤ ਹੰਸਰਾਜ ਜੀ ਦਰਬਾਰ ਤੋਂ ਪੰਡਵਾਂ ਤੋਂ ਉਚੇਚਾ ਤੌਰ ਤੇ ਪਹੁੰਚੇ ਨੇ। ਬਹੁਤ ਭਾਵੁਕ ਸ਼ਬਦਾਂ ਵਿੱਚ ਉਹਨਾਂ ਨੇ ਆਪਣੀ ਗੱਲ ਦੱਸੀ ਕਿ ਉੱਥੇ ਜਿਹੜੇ ਪਰਿਵਾਰ ਵਸੇ ਹੋਏ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਵਾ। ਅਸੀਂ ਅੱਜ ਲੱਭਦੇ ਲੱਭਦੇ ਇੱਥੋਂ ਤੱਕ ਪਹੁੰਚੇ ਆ। ਪਰਮਾਤਮਾ ਜਲਦੀ ਕਹਿੰਦੇ ਇਸ ਨਗਰ ਨੂੰ ਆਬਾਦ ਕਰੇ ਦੁਬਾਰਾ, ਤੇ ਜਿੰਨੇ ਦਿਨ ਵੀ ਇਹ ਲੋਕ ਇਸ ਪੀੜਾ ਵਿੱਚ ਨੇ ਓਨੇ ਦਿਨ ਤੇ ਸੱਚਖੰਡ ਵਾਸੀ ਸੰਤ ਹੰਸਰਾਜ ਜੀ ਪੰਡਵਾਂ ਵਾਲਿਆਂ ਦੇ ਦਰਬਾਰ ਵੱਲੋਂ ਇੱਥੇ ਲੰਗਰ ਭੰਡਾਰਾ ਲਗਾਤਾਰ ਜਾਰੀ ਰਹੇਗਾ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਗੱਲਬਾਤ ਕਰਨ ਲਈ ਇਸ ਚੈਨਲ ਤੇ, ਤਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸ਼ੁਕਰੀਆ। ਦੋਸਤੋ, ਅੱਗੇ ਤੁਹਾਨੂੰ ਪਰਿਵਾਰਾਂ ਦੇ ਨਾਲ ਵੀ ਗੱਲਬਾਤ ਕਰਾਉਣੇ ਆ ਤੇ ਕਿਰਪਾ ਕਰਕੇ ਇੱਕ ਬੇਨਤੀ ਹੈ, ਜੇ ਹਾਲੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ। Khabarsar ਟੀਵੀ ਚੈਨਲ ਦੇ ਨਾਲ ਨਾਲ ਅਸੀਂ ਲੋਕਾਂ ਦੀ ਗੱਲਬਾਤ ਤੁਹਾਡੇ ਤੱਕ ਪਹੁੰਚਾਵਾਂਗੇ ਤਾਂ ਜੋ ਤੁਸੀਂ ਇਹਨਾਂ ਲੋਕਾਂ ਤੱਕ ਪਹੁੰਚ ਕਰ ਸਕੋ, ਕਿਉਂਕਿ ਇਹ ਦੁਖਿਆਰੇ ਲੋਕ ਨੇ, ਦੁਖੀ ਲੋਕ ਨੇ, ਹਰ ਸਾਲ ਇਹਨਾਂ ਨੂੰ ਇਹ ਪੀੜਾ ਹੰਢਾਉਣੀ ਪੈਂਦੀ ਹੈ। ਸੋ ਬਹੁਤ ਬਹੁਤ ਧੰਨਵਾਦ।